ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਜਿਵੇਂ ਆਪਾਂ ਅਕਤੂਬਰ ਨਵੰਬਰ ਮਹੀਨੇ ਵਿੱਚ ਸਰਦੀ ਦੀਆਂ ਸਬਜ਼ੀਆਂ ਲਗਾਉਣੇ ਆ, ਉਸੇ ਤਰ੍ਹਾਂ ਆਪਾਂ ਲਸਣ ਤੇ ਪਿਆਜ਼ ਨੂੰ ਵੀ ਅਕਤੂਬਰ ਮਹੀਨੇ ਵਿੱਚ ਲਗਾ ਸਕਦੇ ਆ, ਕਿਉਂਕਿ ਅੱਗੇ ਨਵੰਬਰ ਮਹੀਨੇ ਵਿੱਚ ਠੰਡ ਵਧਣ ਦੇ ਕਾਰਨ ਜਿਹੜੀ ਆਪਣੀ ਲਸਣ ਆ ਜਾਂ ਪਿਆਜ਼ ਆ, ਉਹਨੇ ਉਨੀ ਗਰੋਥ ਨਹੀਂ ਕਰਨੀ ਜਿੰਨੀ ਹੁਣ ਅਕਤੂਬਰ ਮਹੀਨੇ ਵਿੱਚ ਲਗਾਈ ਹੋਈ ਲਸਣ ਆ ਜੋ ਕਰੂਗੀ। ਲਸਣ ਲਗਾਉਣ ਤੋਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਜਗ੍ਹਾ ਦੀ ਗੱਲ ਕਰਦੇ ਹਾਂ ਕਿ ਜਗ੍ਹਾ ਕਿਹੋ ਜਿਹੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬੀਜਾਂ ਦੀ ਕਿ ਆਪਾਂ ਨੂੰ ਕਿਹੋ ਜਿਹੇ ਬੀਜ ਚਾਹੀਦੇ ਆ। ਉਸ ਤੋਂ ਬਾਅਦ ਤੀਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਮਿੱਟੀ ਦੀ ਕਿ ਆਪਣੀ ਜਿਹੜੀ ਮਿੱਟੀ ਆ ਉਹ ਲਸਣ ਲਈ ਕਿਹੋ ਜਿਹੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਲਾਉਣ ਦਾ ਤਰੀਕਾ ਕਿ ਆਪਣੀ ਜਿਹੜੀ ਲਸਣ ਨੂੰ ਲਾਉਣ ਦਾ ਤਰੀਕਾ ਉਹ ਕਿਹੋ ਜਿਹਾ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਜਗ੍ਹਾ ਦੀ। ਜਿਹੜੀਆਂ ਸਬਜ਼ੀਆਂ ਆਪਾਂ ਸਰਦੀ ਦੇ ਰੁੱਤ ਵਿੱਚ ਲਗਾ ਰਹੇ ਹਾਂ, ਕੋਸ਼ਿਸ਼ ਇਹ ਹੋਵੇ ਕਿ ਆਪਾਂ ਜਿਹੜੀਆਂ ਸਬਜ਼ੀਆਂ ਨੇ ਸਾਰੀਆਂ ਉੱਚੇ ਵਾਹਣ ਦੇ ਵਿੱਚ ਹੀ ਲਗਾਈਏ, ਕਿਉਂਕਿ ਬਰਸਾਤਾਂ ਦੇ ਕਾਰਨ ਜਿਹੜੇ ਨੀਵੇਂ ਵਾਹਣ ਆ ਉਹਨਾਂ ਵਿੱਚ ਕਾਫੀ ਸਾਰੀ ਸਬਜ਼ੀਆਂ ਨੇ ਜਿਹੜੀਆਂ ਉਹ ਮਰ ਜਾਂਦੀਆਂ ਨੇ। ਕਾਫੀ ਸਬਜ਼ੀਆਂ ਨੂੰ ਬਰਸਾਤਾਂ ਦੇ ਕਾਰਨ ਸੁੱਕਣ ਦੀ ਦਿੱਕਤ ਆ ਜਾਂਦੀ ਆ ਜਾਂ ਤਣਾ ਰੋਗ ਦੀ ਦਿੱਕਤ ਆ ਜਾਂਦੀ ਆ। ਇਸ ਲਈ ਕੋਸ਼ਿਸ਼ ਇਹ ਹੋਵੇ ਕਿ ਆਪਾਂ ਜੋ ਸਬਜ਼ੀਆਂ ਲਗਾ ਰਹੇ ਹਾਂ ਉਹ ਸਾਰੀਆਂ ਉੱਚੇ ਜ਼ਮੀਨ ਦੇ ਵਿੱਚ ਹੀ ਲਗਾਈਏ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਮਿੱਟੀ ਦੀ। ਜਿਹੜੀ ਆਪਣੀ ਮਿੱਟੀ ਆ ਉਹ ਬਿਲਕੁਲ ਸੁੱਕੀ ਹੋਣੀ ਚਾਹੀਦੀ ਆ, ਭਰਭਰੀ ਹੋਣੀ ਚਾਹੀਦੀ ਆ, ਇਸ ਤਰ੍ਹਾਂ ਬਿਲਕੁਲ ਬਰੀਕ ਮਿੱਟੀ ਹੋਣੀ ਚਾਹੀਦੀ ਆ, ਕਿਉਂਕਿ ਜ਼ਿਆਦਾ ਗਿੱਲੀ ਮਿੱਟੀ ਦੇ ਵਿੱਚ ਜਿਹੜੀਆਂ ਸਬਜ਼ੀਆਂ ਨੇ ਜਾਂ ਆਪਣੀ ਲਸਣ ਆ ਜੋ ਆਪਾਂ ਲਗਾ ਰਹੇ ਹਾਂ, ਇਸ ਨੂੰ ਫੰਗਸ ਪੈਣ ਦੀ ਦਿੱਕਤ ਆ ਜਾਂਦੀ ਆ। ਫੰਗਸ ਦੀ ਦਿੱਕਤ ਦੇ ਕਾਰਨ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਉਹਨਾਂ ਦੇ ਤਣੇ ਗਲਣੇ ਸ਼ੁਰੂ ਹੋ ਜਾਂਦੇ ਆ ਤੇ ਨਾਲ ਹੀ ਜਿਹੜਾ ਆਪਣਾ ਬੂਟਾ ਗਾ ਉਹ ਵੀ ਤੰਦਰੁਸਤ ਨਹੀਂ ਰਹਿੰਦਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬਾਈ ਖਾਦਾਂ ਦੀ ਕਿ ਆਪਾਂ ਆਪਣੀ ਲਸਣ ਦੀ ਲਵਾਈ ਕਰਨ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਇਸ 'ਚ ਖਾਦਾਂ ਪਾਉਣੀਆਂ ਨੇ। ਇਸ 'ਚ ਆਪਾਂ ਆਪਣੀ ਜਿਹੜੀ ਘਰੇ ਰੂੜੀ ਦੀ ਖਾਦ ਹੁੰਦੀ ਆ ਆਪਾਂ ਉਹ ਵੀ ਪਾ ਸਕਦੇ ਹਾਂ। ਜੇਕਰ ਆਪਣੇ ਕੋਲ ਰੂੜੀ ਦੀ ਖਾਦ ਨਹੀਂ ਹੈਗੀ ਤਾਂ ਆਪਾਂ ਇਹ 'ਚ ਰਸਾਇਣਿਕ ਖਾਦਾਂ ਦੀ ਵਰਤੋਂ ਵੀ ਕਰ ਸਕਦੇ ਹਾਂ। ਜਿਵੇਂ ਆਪਾਂ ਇਸ 'ਚ ਡੀਏਪੀ, ਜ਼ਿੰਕ, ਪੋਟਾਸ਼, ਸੁਪਰ, ਇਹ ਚਾਰੇ ਰੇਹਾਂ ਆਪਾਂ ਰਲਾ ਕੇ ਆਪਣੇ ਵਾਹਣ 'ਚ ਛਿੱਟੇ ਰਾਹੀਂ ਇਹਨਾਂ ਨੂੰ ਪਾ ਸਕਦੇ ਹਾਂ। ਇਹਨਾਂ ਸਾਰੀਆਂ ਰੇਹਾਂ ਨੂੰ ਪਾਉਣ ਤੋਂ ਬਾਅਦ ਆਪਾਂ ਆਪਣੀ ਕਿਆਰੀ ਦੀ ਚੰਗੀ ਤਰ੍ਹਾਂ ਗੜਾਈ ਕਰ ਲੈਣੀ ਹੈ ਤਾਂ ਕਿ ਜਿਹੜੀਆਂ ਇਹ ਸਾਰੀਆਂ ਰੇਹਾਂ ਨੇ ਆਪਣੇ ਵਾਹਨ ਦੇ ਵਿੱਚ ਚੰਗੀ ਤਰ੍ਹਾਂ ਘੁਲ ਮਿਲ ਜਾਣ। ਆਪਾਂ ਗੱਲਬਾਤ ਕਰਦੇ ਹਾਂ ਜੀ ਲਸਣ ਦੀ ਲਾਉਣ ਦੇ ਤਰੀਕਿਆਂ ਬਾਰੇ। ਲਸਣ ਨੂੰ ਆਪਾਂ ਚਾਰ ਤਰੀਕਿਆਂ ਨਾਲ ਲਗਾ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਤਰੀਕਾ ਉਹ ਆਪਾਂ ਇਹਨੂੰ ਬੈੱਡ ਬਣਾ ਕੇ ਵੀ ਲਗਾ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਇਸ ਦੀ ਜਿਹੜੀ ਲਵਾਈ ਆ ਵੱਟਾਂ ਉੱਪਰ ਵੀ ਕਰ ਸਕਦੇ ਹਾਂ, ਜਿਵੇਂ ਆਪਣੇ ਗੋਭੀ ਵਾਲੇ ਹਲ ਹੁੰਦੇ ਨੇ, ਸਿੱਧੀਆਂ ਵੱਟਾਂ ਪਾ ਕੇ ਉਸ ਤਰੀਕੇ ਨਾਲ ਵੀ ਆਪਾਂ ਇਹਦੀ ਲਵਾਈ ਕਰ ਸਕਦੇ ਹਾਂ। ਤੀਸਰੇ ਤਰੀਕੇ ਨਾਲ ਆਪਾਂ ਇਸ ਨੂੰ ਪੱਧਰੀ ਜ਼ਮੀਨ 'ਚ ਵੀ ਲਗਾ ਸਕਦੇ ਹਾਂ ਜਾਂ ਫਿਰ ਇਹਦੀ ਜਿਹੜੀ ਲਵਾਈ ਆ ਉਹ ਛਿੱਟੇ ਰਾਹੀਂ ਵੀ ਕਰ ਸਕਦੇ ਹਾਂ। ਲਸਣ ਦੀ ਬੀਜਾਂ ਬਾਰੇ ਆਪਾਂ ਗੱਲ ਕਰੀਏ ਤਾਂ ਆਪਾਂ ਵਧੀਆ ਕੁਆਲਿਟੀ ਦਾ ਬੀਜ ਆ ਜਿਹੜਾ ਉਹ ਲਿਆ ਕੇ ਲਾ ਸਕਦੇ ਹਾਂ। ਇਹ ਜਿਹੜਾ ਬੀਜ ਆਪਣੇ ਘਰਾਂ 'ਚ ਵੀ ਲਗਭਗ ਹੁੰਦਾ ਹੀ ਆ, ਕਿਉਂਕਿ ਜੇ ਆਪਾਂ ਜ਼ਿਆਦਾ ਤੰਦਰੁਸਤ ਬੀਜ ਲਾਵਾਂਗੇ ਉਹੀ ਆਪਣੇ ਵਾਹਣ 'ਚ ਹਰਾ ਹੋਊਗਾ, ਉਹੀ ਆਪਾਂ ਨੂੰ ਝਾੜ ਜ਼ਿਆਦਾ ਦੇਊਗਾ, ਉਸ ਨੂੰ ਹੀ ਬਿਮਾਰੀਆਂ ਘੱਟ ਪੈਣੀਆਂ। ਜੇਕਰ ਆਪਾਂ ਕਮਜ਼ੋਰ ਲਸਣ ਲਾਵਾਂਗੇ ਤਾਂ ਜਿਹੜਾ ਇਹਦੇ ਨਾਲ ਬਿਮਾਰੀਆਂ ਵੀ ਜ਼ਿਆਦਾ ਆਉਣਗੀਆਂ, ਫੰਗਸ ਦੀ ਦਿੱਕਤ ਵੀ ਆਊਗੀ ਤੇ ਜਿਹੜੀ ਇਹਦੀ ਗਰੋਥ ਆ ਉਹ ਵੀ ਉਨੀ ਨਹੀਂ ਹੋਣੀ ਜਿੰਨੀ ਤੰਦਰੁਸਤ ਬੀਜ ਆ ਜਿਹੜਾ ਉਹ ਕਰੂਗਾ। ਜਦੋਂ ਆਪਾਂ ਇਹਦੀ ਲਵਾਈ ਕਰਨੀ ਆ ਤਾਂ ਇੱਕ ਗੰਢੀ ਤੋਂ ਦੂਸਰੀ ਗੰਢੀ ਦੀ ਜਿਹੜੀ ਦੂਰੀ ਆ ਉਹ ਆਪਾਂ ਚਾਰ ਇੰਚ ਰੱਖਣੀ ਆ। ਚਾਰ ਇੰਚ ਤੋਂ ਜੇਕਰ ਆਪਾਂ ਜ਼ਿਆਦਾ ਦੂਰ ਲਗਾ ਰਹੇ ਆ ਤਾਂ ਆਪਣੇ ਵਾਹਣ ਦੇ ਵਿੱਚ ਜਿਹੜੇ ਨਦੀਨ ਆ ਉਹ ਹਰੇ ਹੋ ਜਾਣਗੇ, ਤੇ ਜੇਕਰ ਆਪਾਂ ਚਾਰ ਇੰਚ ਤੋਂ ਨੇੜੇ ਲਗਾ ਰਹੇ ਆ ਤਾਂ ਜਿਹੜੀ ਆਪਣੀ ਲਸਣ ਦੀ ਗੰਢੀ ਆ ਉਹ ਜ਼ਿਆਦਾ ਮੋਟੀ ਨਹੀਂ ਹੋਣੀ, ਉਹ ਬਰੀਕ ਰਹਿ ਜੂਗੀ। ਇਸ ਲਈ ਆਪਾਂ ਜਿਹੜੀ ਇਹਦੀ ਲਵਾਈ ਆ ਉਹ ਚਾਰ ਇੰਚ ਤੇ ਕਰ ਸਕਦੇ ਆ।
ਤੇ ਇਹਦੀ ਲਵਾਈ ਕਰਨ ਤੋਂ ਬਾਅਦ ਆਪਾਂ ਇਸ ਉੱਪਰ ਜਿਵੇਂ ਆਪਣਾ ਝੋਨੇ ਦਾ ਪਰਾਲ ਹੁੰਦਾ, ਉਸ ਨੂੰ ਇਸ ਤਰੀਕੇ ਨਾਲ ਪਾ ਦੇਣਾ। ਇਹ ਝੋਨੇ ਦੇ ਪਰਾਲ ਦੇ ਵੀ ਆਪਾਂ ਨੂੰ ਕਾਫੀ ਫਾਇਦੇ ਨੇ। ਸਭ ਤੋਂ ਪਹਿਲਾ ਫਾਇਦਾ ਝੋਨੇ ਦੇ ਪਰਾਲ ਦਾ ਆਪਾਂ ਨੂੰ ਇਹ ਆ ਕਿ ਆਪਣੀ ਲਸਣ ਦੇ ਵਿੱਚ ਜੋ ਨਦੀਨ ਆ, ਉਹ ਬਹੁਤ ਘੱਟ ਮਾਤਰਾ ਵਿੱਚ ਹਰੇ ਹੋਣਗੇ। ਉਸ ਤੋਂ ਬਾਅਦ ਦੂਸਰਾ ਫਾਇਦਾ ਇਹ ਆ ਕਿ ਜ਼ਮੀਨ ਪੋਲੀ ਰਹੂਗੀ। ਆਪਾਂ ਨੂੰ ਤੀਸਰਾ ਫਾਇਦਾ ਇਸ ਦਾ ਇਹ ਆ, ਜਦੋਂ ਇਹ ਗਲਣਾ ਸ਼ੁਰੂ ਹੋ ਗਿਆ, ਆਪਾਂ ਨੂੰ ਇਹ ਖਾਦ ਦਾ ਕੰਮ ਵੀ ਦੇਊਗਾ। ਇਸ ਤਰ੍ਹਾਂ ਇਸ ਦੇ ਪਰਾਲ ਦੇ ਵੀ ਆਪਾਂ ਨੂੰ ਤਿੰਨ ਫਾਇਦੇ ਨੇ। ਉਸ ਤੋਂ ਬਾਅਦ ਆਪਾਂ ਇਹ ਪਰਾਲ ਆਪਣੀ ਲਸਣ ਤੇ ਵਿਛਾ ਕੇ ਆਪਾਂ ਇਸ ਨੂੰ ਪਤਲਾ ਜਿਹਾ ਪਾਣੀ ਲਗਾ ਦੇਣਾ। ਧੰਨਵਾਦ ਜੀ ਦੋਸਤੋ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।